ਰਾਜੇਵਾਲ ਸਾਹਿਬ, ਜਿਹੜਾ ਇੱਕ ਫਸਲ ਬੀਮਾ ਯੋਜਨਾ ਦੀ ਜੇ ਗੱਲ ਕਰੀਏ, ਦੇਸ਼ 'ਚ ਅਜੇ ਵੀ 50% ਤੋਂ ਜ਼ਿਆਦਾ ਡਰਾਈ ਐਗਰੀਕਲਚਰ ਹੁੰਦੀ ਹੈ, ਡਰਾਊਟ ਵਾਲੀ ਹੈ, ਮਤਲਬ ਜਿੱਥੇ ਪਾਣੀ ਨਹੀਂ ਲੱਗਦਾ ਡਾਇਰੈਕਟਲੀ। ਕਿੱਥੇ ਸਾਡੇ ਵਰਗੇ ਸੂਬੇ ਦੇ ਵਿੱਚ ਮਤਲਬ ਈਵਨ ਜੇ ਸੋਕਾ ਵੀ ਪੈਂਦਾ ਤਾਂ ਵੀ ਫਸਲ ਜ਼ਿਆਦਾ ਹੋ ਜਾਂਦੀ ਹੈ, ਕਾਸਟ ਜ਼ਿਆਦਾ ਲੱਗਦੀ ਹੈ, ਲੋਕ ਪਾਣੀ ਜ਼ਿਆਦਾ ਕੱਢਦੇ ਨੇ ਧਰਤੀ ਹੇਠੋਂ, ਉਹ ਇੱਕ ਅਲੱਗ ਗੱਲ ਹੈ। ਸਾਰੇ ਦੇਸ਼ 'ਚ ਇੱਕੋ ਪਾਲਿਸੀ ਜਿਹੋ ਜਿਹੀ ਸਾਡੇ ਦੇਸ਼ ਦੀ ਬਣਤਰ ਹੈ ਜੀਓਗ੍ਰਾਫੀਕਲ ਤੇ, ਉਹ ਲਾਗੂ ਵੀ ਨਹੀਂ ਹੋ ਸਕਦੀ। ਤਾਂ ਕਿਉਂ ਨਾ ਇਹ ਚੀਜ਼ਾਂ punjab government ਆਪਣੇ ਲੈਵਲ ਤੇ ਆਪਣੀ ਕੋਈ ਪਾਲਿਸੀ ਫਰੇਮ ਨਹੀਂ ਕਰ ਸਕਦੀ ਕਿਸੇ ਤਰੀਕੇ ਦੇ ਨਾਲ? ਜਾਂ ਇੱਕ ਤਾਂ ਇਹ ਠੀਕ ਹੈ ਕਿ ਗਵਰਨਮੈਂਟ ਆਫ ਇੰਡੀਆ ਵੀ ਇਜਾਜ਼ਤ ਨਹੀਂ ਦਿੰਦੀ ਪੰਜਾਬ ਨੂੰ ਵੀ ਫਿਰ ਅਸੀਂ ਫੰਡ ਨਹੀਂ ਪਾਉਂਦੇ, ਆਪਣਾ ਹਿੱਸਾ ਨਹੀਂ ਪਾਉਂਦੇ, ਜਿਹੜਾ ਸਟੇਟਾਂ ਦਾ ਸੰਘੀ ਘੁੱਟਣਾ ਉਹਨਾਂ ਦਾ ਵੀ ਇੱਕ ਆਪਣਾ ਚਾਲ ਹੈ, ਪਰ ਇੱਥੇ ਐਫਰਟ ਵੀ ਕੋਈ ਨਹੀਂ ਹੋ ਰਹੀ ਕਿ ਸਟੇਟ ਆਪਣੀ ਪਾਲਿਸੀ ਕਿਹੋ ਜਿਹੀ ਬਣਾਵੇ ਤਾਂ ਕਿ ਮੌਕੇ ਮੁਤਾਬਕ ਦਿੱਤੇ ਜਾ ਸਕਣ।
ਸਰ ਹਮੀਰ ਸਿੰਘ ਜੀ, ਮੇਰੇ ਕੋਲ ਸੱਚ ਪੁੱਛੋ ਅਸੀਂ ਬਹੁਤ ਲੇਟ ਹੋ ਗਏ ਹਾਂ। ਹਰ ਸਰਕਾਰ ਨੇ ਪਾਪ ਕੀਤਾ ਹੈ। ਐਗਰੀਕਲਚਰ ਸਟੇਟ ਸਬਜੈਕਟ ਹੈ, ਐਗਰੀਕਲਚਰ ਸਟੇਟ ਸਬਜੈਕਟ ਕਹਿ ਕੇ ਪਿੱਛਾ ਨਹੀਂ ਛੁੱਟ ਜਾਂਦਾ। ਐਗਰੀਕਲਚਰ ਨੂੰ ਚਾਲੂ ਰੱਖਣਾ, ਉਹਦੇ 'ਚ ਕੁਝ ਮੁਨਾਫਾ ਹੋਵੇ, ਜਿਹੜੇ ਲੋਕ ਉੱਥੇ ਮਿਹਨਤ ਕਰਦੇ ਆ ਉਹਨਾਂ ਦੇ ਕੁਝ ਪੱਲੇ ਪਵੇ, ਇਹ ਸਾਰਾ ਸਾਰਾ ਕੋਈ ਪਾਲਿਸੀ ਦੇ ਤਹਿਤ ਹੁੰਦਾ। ਜੇ ਸਰਕਾਰ ਨੇ ਕੋਈ ਬਣਾਈ, ਜੇ ਪਾਲਿਸੀ ਬਣਾਈ ਹੁੰਦੀ ਤਾਂ ਅਸੀਂ ਜੇ ਸ਼ੁਰੂ ਤੋਂ ਹੀ, ਜਦੋਂ ਇੱਥੇ ਅਸੀਂ ਗ੍ਰੀਨ ਰੈਵੋਲੂਸ਼ਨ ਸ਼ੁਰੂ ਹੋਇਆ ਉਦੋਂ ਤੋਂ ਹੀ ਅਸੀਂ ਪ੍ਰੋਕਿਉਰਮੈਂਟ ਵਾਸਤੇ ਆਪਣੇ ਫੰਡਸ ਕੁਝ ਕੱਢੇ ਹੁੰਦੇ ਤਾਂ ਉਹ ਆਪਣੇ ਆਪ ਮਲਟੀਪਲਾਈ ਹੋਈ ਜਾਣੇ ਸੀ। ਅੱਜ ਸਾਨੂੰ ਇਹ ਸਮੱਸਿਆ ਨਹੀਂ ਸੀ ਹੋਣੀ। ਅੱਜ ਤਾਂ ਅਸੀਂ ਇਹ ਤਾਂ ਸੈਂਟਰ ਦੇ ਅੱਗੇ ਇਦਾਂ ਲੰਮੇ ਪਏ ਆ ਵੀ ਸਾਨੂੰ ਸੀਸੀਐਲ ਲਿਮਟਿਡ ਦੇ ਦਿੰਦਾ, ਸਾਡੀ ਖਰੀਦ ਹੁੰਦੀ ਹੈ। ਖਰੀਦ ਸਟੇਟ ਗਵਰਨਮੈਂਟ ਕਿਉਂ ਨਾ ਕਰੇ ਜੀ, ਜਦੋਂ ਸਟੇਟ ਸਬਜੈਕਟ ਹੈ? ਉਹਨਾਂ ਨੇ ਇਹ ਕਿਉਂ ਕੁਤਾਹੀ ਕੀਤੀ ਅੱਜ ਤੱਕ? ਇਦਾਂ ਦੇ ਫੰਡਸ ਜਨਰੇਟ ਕਿਉਂ ਨਹੀਂ ਕੀਤੇ? ਔਰ ਹੁਣ ਅਗਲੀ ਸਾਡੀ ਸਮੱਸਿਆ ਇਹ ਹੋਣ ਵਾਲੀ ਹੈ, ਬਹੁਤ ਬੁਰੀ ਤਰ੍ਹਾਂ ਸੀਰੀਅਸ ਸਮੱਸਿਆ ਹੈ ਵੀ ਸਾਡਾ ਪਾਣੀ ਧਰਤੀ ਹੇਠਲਾ ਖਤਮ ਹੋਣ ਵਾਲਾ ਹੈ। ਤੀਸਰੇ ਐਕਵਾਫਾਇਰ ਤੇ ਅਸੀਂ ਜਾਣ ਵਾਲੇ ਹਾਂ। ਉੱਥੇ ਜੇ ਬੋਰ ਕਰਨਾ, ਪਹਿਲਾਂ ਤਾਂ ਹਰ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ, 4-5 ਲੱਖ ਰੁਪਏ ਤੋਂ ਘੱਟ ਬੋਰ ਨਹੀਂ ਹੋਣਾ। ਇੱਕ ਬੋਰ ਹੁਣ ਝੋਨਾ, ਇਹਦੇ 'ਚ ਬੈਠਣੇ ਨੇ, ਲਗਾਤਾਰ ਬੈਠਣੇ ਨੇ ਬੋਰ, ਤੇ ਜਦੋਂ ਪਾਣੀ ਮੁੱਕ ਜਾਣਾ, ਤੀਸਰੇ ਐਕਵਾਫਾਇਰ ਜਾਣਾ, ਉਹ ਫਿਰ ਪਾਣੀ ਦੇ ਵਿੱਚ ਉਹਦੇ 'ਚ ਲੈਡ ਹੈ, ਉਹਦੇ 'ਚ ਆਰਸੀਨਿਕਸ ਨੇ, ਉਹ ਪਾਣੀ ਫਸਲਾਂ ਦੇ ਲਾਇਕ ਨਹੀਂ ਹੋਣਾ, ਉਹਨੂੰ ਪੀਣ ਦੇ ਲਾਇਕ ਨਹੀਂ ਹੋਣਾ। ਔਰ ਫਿਰ ਇਹ ਤੋਂ ਵੀ ਅੱਗੇ ਹੈ ਪੰਜਾਬ ਦਾ ਪਾਣੀ ਤਾਂ ਹੁਣ ਤਾਂ ਇੱਕ ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਗਈ ਡਿਸਟ੍ਰਿਕਟ ਵਾਈਜ਼, ਜਿਹਦੇ ਵਿੱਚ ਕਿਹਾ ਗਿਆ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਗਿਆ। ਹੁਣ ਇੱਥੇ ਕੈਂਸਰ, ਹੈਪੇਟਾਈਟਸ ਸੀ, ਇਹੋ ਜਿਹੀਆਂ ਭਿਆਨਕ ਬਿਮਾਰੀਆਂ ਘਰ ਘਰ ਹੋ ਗਈਆਂ। ਇੱਕ ਰਿਪੋਰਟ ਦੇ ਮੁਤਾਬਕ 2028 ਵਿੱਚ ਪੰਜਾਬ ਦੇ ਹਰ ਘਰ ਵਿੱਚ ਕੈਂਸਰ ਦਾ ਪੇਸ਼ੈਂਟ ਹੋਏਗਾ। ਤੇ ਕਿਸੇ ਰੂਲਿੰਗ ਪਾਰਟੀ ਨੂੰ ਜਾਂ ਆਪੋਜੀਸ਼ਨ ਨੂੰ ਇਹਨਾਂ ਗੱਲਾਂ ਦੀ ਫਿਕਰ ਹੈ? ਕਿਸਾਨ ਨੇ ਖੇਤੀ ਕਰਨੀ ਹੈ, ਉਹਦੇ ਕੋਲ ਜੋ ਪਾਣੀ ਨਹੀਂ ਹੋਏਗਾ।
ਤਾਂ ਫਿਰ ਉਹ ਕਿੱਥੇ ਜਾਏਗਾ? ਫਿਰ ਮਾਈਗ੍ਰੇਸ਼ਨ ਹੋਏਗੀ। ਹਾਂ, ਸਾਡਾ ਪਾਣੀ ਸੀ, ਸਾਡੇ ਲੀਡਰਾਂ ਦੀ ਨਲਾਇਕੀ ਦੀ ਵਜ੍ਹਾ ਕਰਕੇ ਤੁਸੀਂ ਇਹ ਪਾਣੀ ਜਿਹੜਾ ਸਟੇਟ ਸਬਜੈਕਟ ਹੈ, ਤੁਸੀਂ ਕੇਂਦਰ ਦੇ ਹਵਾਲੇ ਕਰਤਾ ਸਭ ਕੁਝ, ਔਰ ਉਹਨਾਂ ਨੇ ਵੰਡ ਵੰਡ ਕੇ ਪਾਣੀ ਰਾਜਸਥਾਨ ਨੂੰ ਦੇਤਾ, ਦਿੱਲੀ ਨੂੰ ਦੇਤਾ, ਹਰਿਆਣੇ ਨੂੰ ਦੇਤਾ। ਤੁਹਾਡੇ ਨਾਲ ਹਰ ਜਗ੍ਹਾ ਕਾਣੀ ਵੰਡ ਕੀਤੀ ਹੈ। ਜੇ ਫਿਊਚਰ ਵਿੱਚ ਇਮੀਡੀਏਟਲੀ ਤੁਸੀਂ ਇਹ ਨਾ ਕਰ ਸਕੇ ਵੀ ਹਰ ਘਰ ਨੂੰ ਪੀਣ ਵਾਲਾ ਪਾਣੀ ਨਾ ਦੇ ਸਕੇ, ਹਰ ਖੇਤ ਨੂੰ ਨਹਿਰੀ ਪਾਣੀ ਸਪਲਾਈ ਨਾ ਦੇ ਸਕੇ, ਤਾਂ ਖੇਤੀ ਦੇ ਵੀ ਭੱਠਾ ਪੈ ਜਾਏਗਾ, ਇੱਥੇ ਅੰਨ ਸੰਕਟ ਵੀ ਹੋਏਗਾ। ਔਰ ਇੱਥੇ ਹੀ ਨਹੀਂ ਗੱਲ ਰੁਕਣੀ, ਗੱਲ ਤਾਂ ਇਹ ਤੋਂ ਵੀ ਮਾੜੀ ਅੱਗੇ ਇਹ ਹੈ ਵੀ ਤੁਹਾਡੇ ਕੋਲ ਫੰਡਸ ਹੈ ਨਹੀਂ। ਫੰਡਸ ਤੁਸੀਂ ਜਦੋਂ ਅਸੀਂ ਜਿੰਨੀਆਂ ਫਸਲਾਂ ਪੈਦਾ ਕਰਦੇ ਹਾਂ, ਉਹਦੀ ਜਿਹੜੀ ਕਾਸਟ ਕੈਲਕੂਲੇਸ਼ਨ ਹੁੰਦੀ ਹੈ, ਸਰ ਹਮੀਰ ਸਿੰਘ, ਪਾਣੀ ਦਾ ਕੰਪੋਨੈਂਟ ਜ਼ੀਰੋ ਅਕਾਊਂਟ ਫੋਰ ਕੀਤਾ ਜਾਂਦਾ ਹੈ। ਹਰ ਸਟੇਟ ਕੋਲ ਕੁਛ ਕੁਦਰਤ ਨੇ ਕੋਈ ਨਾ ਕੋਈ ਚੀਜ਼ ਬਖਸ਼ਿਸ਼ ਕੀਤੀ ਹੈ, ਕਿਸੇ ਨੂੰ ਕੋਲਾ, ਕਿਸੇ ਨੂੰ ਪੱਥਰ, ਕਿਸੇ ਨੂੰ ਤੇਲ ਬਖਸ਼ਿਆ, ਕਿਸੇ ਨੂੰ ਮੈਗਨੀਜ਼ ਬਖਸ਼ਿਆ, ਔਰ ਉਹ ਜਿਹੜੀ ਚੀਜ਼ ਕੁਦਰਤ ਨੇ ਬਖਸ਼ੀ ਹੋਈ ਹੈ ਉਹ ਉਹਨਾਂ ਦੇ ਇਨਕਮ ਦੇ ਰਿਸੋਰਸਸ ਵਿੱਚ ਹੈ। ਸਾਨੂੰ ਕੁਦਰਤ ਨੇ ਬਖਸ਼ਿਆ ਮਿੱਠਾ ਪਾਣੀ ਤੇ ਉਪਜਾਊ ਧਰਤੀ। ਸਾਡੇ ਜਿਹੜਾ ਮਿੱਠਾ ਪਾਣੀ ਹੈ ਉਹ ਦੂਜੀਆਂ ਸਟੇਟਾਂ ਨੂੰ ਅਸੀਂ ਅੰਨ ਵਿੱਚ ਕਨਵਰਟ ਕਰਕੇ ਮੁਫਤ ਚ ਦੇ ਦਿੱਤਾ। ਤੇ ਹੁਣ ਜੇ ਸਾਨੂੰ ਲੋੜ ਪਈ ਸਾਡੀ, ਮੈਨੂੰ ਨਹੀਂ ਲੱਗਦਾ ਕੋਈ ਕੇਂਦਰ ਵਾਲੇ ਯਾਰ ਕੋਈ ਹੋਰ ਸਾਡੀ ਮਦਦ ਤੇ ਆਏਗਾ ਵੀ ਪੰਜਾਬ ਮਰ ਰਿਹਾ ਹੈ, ਇਹਨਾਂ ਦੇ ਕੈਂਸਰ ਨਾਲ ਮਰਨਗੇ ਲੋਕ, ਇਹਨਾਂ ਨੂੰ ਪਾਣੀ ਵਾਸਤੇ ਘਰਾਂ ਨੂੰ ਸਪਲਾਈ ਦੇਣ ਵਾਸਤੇ ਅਸੀਂ 50,000 ਕਰੋੜ ਇਕੱਠਾ ਦੇ ਦਈਏ ਜਾਂ 50,000 ਕਰੋੜ ਅਸੀਂ ਖੇਤਾਂ ਨੂੰ ਪਾਈਪਲਾਈਨ ਪਾਣੀ ਦੇਣ ਵਾਸਤੇ ਅਸੀਂ ਦੇ ਦਈਏ, ਲੱਖ ਕਰੋੜ ਦੇ ਦਈਏ। ਜੇ ਇਹ ਨਾ ਦਿੱਤਾ ਤਾਂ ਫਿਰ ਸਾਰੇ ਦੇਸ਼ ਵਿੱਚ ਅੰਨ ਸੰਕਟ ਹੋ ਗਿਆ। ਇਹਨਾਂ ਗੱਲਾਂ ਦੀ ਕਿਸੇ ਨੂੰ ਕੋਈ ਚਿੰਤਾ ਹੀ ਨਹੀਂ, ਔਰ ਇਹ ਹੋਣ ਵਾਲਾ ਹੈ, ਬਹੁਤ ਜਲਦੀ ਹੋਣ ਵਾਲਾ ਹੈ।
ਪਰ ਉਹ ਦੇਣਗੇ ਵੀ ਕਿਵੇਂ? ਸਾਡੇ ਹੁਕਮਰਾਨ ਤਾਂ ਡਿਮਾਂਡ ਹੀ ਨਹੀਂ ਕੋਈ ਕਰਦਾ। ਪੰਜਾਬ ਦੀ ਵਿਧਾਨ ਸਭਾ 'ਚ ਕਦੇ ਮਤਾ ਇਹ ਪਿਆ ਜਾਂ ਡਿਸਕਸ਼ਨ ਹੋਈ, ਚਾਹੇ ਆਪੋਜੀਸ਼ਨ ਹੈ ਚਾਹੇ ਸਰਕਾਰ ਹੈ, ਜਾਂ ਇਹ ਕਰਦੀਆਂ ਨੇ। ਜਿਹੜਾ ਤੁਸੀਂ ਪਾਣੀ ਦਾ ਜ਼ਿਕਰ ਕੀਤਾ ਹੈ ਕਿ ਪਾਣੀ ਪਲੂਟ ਹੋ ਰਿਹਾ, ਰਿਪੋਰਟ ਕਹਿ ਰਹੀ ਹੈ ਕਿ ਹਰ ਘਰ 'ਚ ਕੈਂਸਰ ਤੇ ਬਾਕੀ ਕਾਲੇ ਪੀਲੀਏ ਦਾ ਮਰੀਜ਼ ਹੋਏਗਾ, ਤਾਂ ਫਿਰ ਬਿੱਲ ਤਾਂ ਸਗੋਂ ਇਹਨਾਂ ਨੇ ਇਹ ਪਾਸ ਕਰਤਾ, ਉਹਨਾਂ ਨੇ ਤਾਂ ਲਾ ਪਾਸ ਕੀਤਾ ਹੀ ਸੀਗਾ 2024 ਦਾ ਕਿ ਹੁਣ ਡੀਕ੍ਰਿਮੀਨਲਾਈਜ਼ ਕਰ ਦੋ, ਜਿਹਨੇ ਪਾਣੀ ਪ੍ਰਦੂਸ਼ਿਤ ਕਰਨਾ ਕਰ ਲਓ। ਔਰ ਇਸੇ ਢੰਗ ਨਾਲ ਹਵਾ ਵਾਲਾ ਤੇ ਸਾਡੇ ਵਾਲਿਆਂ ਨੇ ਵੀ ਰੈਜੂਲੇਸ਼ਨ ਕਰਤਾ ਫਟਾਫਟ ਪਿੱਛੇ ਚੱਕ ਕੇ। ਇਹ ਤਾਂ ਇਹ ਕਹਿੰਦੇ ਹੀ ਨਹੀਂ ਹੈ ਕਿ ਜੀ ਅਸੀਂ ਕੋਈ ਰਜਿਸਟ ਕਰਨਾ ਹੈ ਪੰਜਾਬ ਦੇ ਬਾਰੇ।
ਮੈਂ ਤੁਹਾਨੂੰ ਇੱਕ ਅਰਜ਼ ਕਰਾਂ, ਪਿਛਲੇ ਦਿਨ ਇੱਕ ਬੜਾ ਉੱਚ ਅਧਿਕਾਰੀ ਮੈਨੂੰ ਮਿਲਿਆ, ਮੈਂ ਉਹਨੂੰ ਗੱਲ ਕੀਤੀ, ਮੈਂ ਕਿਹਾ ਪੁਰਾਣਾ ਇੱਕ ਸਾਡੇ ਨਾ ਸਮਾਜ ਦੇ ਵਿੱਚ ਅਖਾਣ ਚੱਲਦਾ ਹੈ ਵੀ ਜੱਟ ਨੂੰ ਕੈਦ ਕਰ ਦਿਓ ਪਰਵਾਹ ਨਹੀਂ ਕਰਦਾ, ਉਹਨੂੰ ਜੁਰਮਾਨਾ ਕਰ ਦਿਓ ਉਹਨੂੰ ਪਿੱਸੂ ਪੈ ਜਾਂਦੇ ਆ, ਤੇ ਬਾਣੀਏ ਨੂੰ ਉਹਨੂੰ ਕਹਿ ਦੋ ਜੁਰਮਾਨਾ 5 ਲੱਖ ਹੈ, ਉਹ ਕਹਿੰਦਾ ਕੋਈ ਨਹੀਂ ਜੀ ਚੱਕੋ। ਔਰ ਜੇ ਉਹਨੂੰ ਕੈਦ ਕਰ ਦੋ ਤਾਂ ਉਹਦੀ ਜਾਨ ਨਿਕਲ ਜਾਂਦੀ ਹੈ। ਤੇ ਇਹਨਾਂ ਨੇ ਪੋਲੂਸ਼ਨ ਦਾ ਜਿਹੜਾ ਨਵਾਂ ਸੈਂਟਰ ਨੇ ਭੇਜਿਆ ਖਰੜਾ, ਉਹਨੂੰ ਇੱਕ ਸਕਿੰਟ ਲਾਇਆ ਮੰਨਣ ਨੂੰ, ਉਹਦੇ ਵਿੱਚ ਕੈਦ ਦਾ ਪ੍ਰੋਵੀਜ਼ਨ ਖਤਮ ਕਰਤਾ। ਸਾਰੀ ਇੰਡਸਟਰੀ ਡਾਇਰੈਕਟ ਇੰਜੈਕਟ ਕਰ ਰਹੀ ਹੈ ਸਾਰਾ ਆਪਣੇ ਪੋਲੂਟੈਂਟਸ ਧਰਤੀ ਦੇ ਵਿੱਚ, ਜਿਹਨੇ ਸਾਰੇ ਪੰਜਾਬ ਨੂੰ ਵਖਤ ਪਾਤਾ, ਸਾਰਾ ਪਾਣੀ ਪੋਲੂਟ ਕਰਤਾ। ਉਹਨਾਂ ਨੂੰ ਤੁਸੀਂ ਜਿਹਨੇ ਟ੍ਰੀਟਮੈਂਟ ਪਲਾਂਟ ਚਲਾਉਣ ਤੇ ਵੱਡੀ ਵੱਡੀ ਇੰਡਸਟਰੀ ਵਾਲਿਆਂ ਨੂੰ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਮਹੀਨੇ ਦਾ ਬਿੱਲ ਆਉਂਦਾ ਹੈ ਟ੍ਰੀਟਮੈਂਟ ਪਲਾਂਟ ਦੀਆਂ ਮੋਟਰਾਂ ਚਲਾਉਣ ਨੂੰ, ਬਿਜਲੀ ਦਾ ਬਿੱਲ ਇੰਨਾ ਆਉਂਦਾ ਹੈ, ਉਹਨੂੰ ਜੇ ਤੁਸੀਂ ਸਾਲ ਬਾਅਦ 5 ਲੱਖ ਰੁਪਈਆ ਜੁਰਮਾਨਾ ਵੀ ਕਰ ਦੋ, ਉਹਨੂੰ ਕੀ ਫਰਕ ਪੈਂਦਾ ਜੀ? ਉਹਨੇ ਤਾਂ ਫੇਰ ਕਮਾ ਲਿਆ 7 ਲੱਖ ਰੁਪਈਆ। ਉਹ ਸਰਕਾਰ ਨਾਂ ਦੀ ਚੀਜ਼ ਹੈ ਨਹੀਂ। ਅਨਫੋਰਚੂਨੇਟ ਪਹਿਲੂ ਇਹ ਹੈ ਵੀ ਜਿਨ੍ਹਾਂ ਲੋਕਾਂ ਦੇ ਹੱਥ 'ਚ ਅੱਜ ਬਾਗਡੋਰ ਹੈ, ਉਹਨਾਂ ਦੀ ਪਕੜ ਹੈ ਨਹੀਂ ਇਹਨਾਂ ਇਸ਼ੂਜ਼ ਦੇ ਉੱਤੇ, ਨਾ ਉਹ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ। ਉਹ ਤਾਂ ਪੈ ਗਏ ਮਾਈਨਿੰਗ 'ਚ ਪੈਸੇ ਬਣਾਉਣ ਵਾਸਤੇ, ਠੇਕਿਆਂ 'ਚ ਪੈਸੇ ਬਣਾਉਣ ਵਾਸਤੇ, ਤਹਿਸੀਲਾਂ 'ਚ ਪੈਸੇ, ਉਹ ਤਾਂ ਇਸ ਪਾਸੇ ਪਏ ਹੋਏ ਹੈ। ਤੇ ਲੋਕੀ ਤਾਂ ਬੜੀ ਬੁਰੀ ਤਰ੍ਹਾਂ ਫਸ ਗਏ ਔਰ ਲੁੱਟਾਂ ਖੋਹਾਂ ਹੋ ਰਹੀਆਂ ਉਹਨਾਂ ਤਾਂ ਨਹੀਂ ਪਰਵਾਹ, ਲੋਕ ਮਰ ਰਹੇ ਨੇ ਤਾਂ ਨਹੀਂ ਪਰਵਾਹ। ਉਹ ਤਾਂ ਉਹੀ ਜਿਹੜੀ ਤੁਸੀਂ ਸ਼ੁਰੂ 'ਚ ਗੱਲ ਕੀਤੀ, ਨੀਲੋ ਬੰਸਰੀ ਵਜਾ ਰਿਹਾ, ਤੇ ਉਹ ਕਹਾਣੀ ਹੈ। ਅੱਜ ਤਾਂ ਅਸੀਂ ਫਸੇ ਹੋਏ ਹਾਂ ਕਸਾਤੇ ਤੇ 13ਵੀਂ ਹੋ ਰਹੀ ਹੈ ਪੰਜਾਬ ਨਾਲ।
ਇਹ ਤਾਂ ਨਹੀਂ ਕਿ ਇਹ ਗੱਲ ਇਹਨਾਂ ਦੇ ਸਮਝ ਨਹੀਂ ਆਉਂਦੀ, ਮਾਮਲਾ ਕੀ ਹੈ? ਦੇਖੋ, ਆਪਣੇ ਪੰਜਾਬ 'ਚ ਕਈ ਵੱਡੇ ਘਰਾਣਿਆਂ ਦੇ ਬਹੁਤ ਮੈਂਬਰ ਜਿਹੜੇ ਉਹਨਾਂ ਦੇ ਪਿਆਰੇ ਮੈਂਬਰ ਸੀਗੇ, ਬਾਦਲ ਪਰਿਵਾਰ 'ਚ, ਹਰਚਰਨ ਸਿੰਘ ਬਰਾੜ ਪਰਿਵਾਰ 'ਚ, ਹੋਰਾਂ 'ਚ ਕੈਂਸਰ ਨਾਲ ਮੌਤਾਂ ਹੋਈਆਂ। ਹੁਣ ਜੇ ਪਾਣੀ ਜਾਂ ਆਲਾ ਦੁਆਲਾ ਕਲਾਈਮੇਟ ਖਰਾਬ ਹੋਏਗਾ, ਇਹ ਤਾਂ ਨਹੀਂ ਉਹ ਦੇਖਦਾ ਵੀ ਆਹ ਅਮੀਰ ਬੰਦਾ ਇਹਨੂੰ ਛੱਡ ਦਿੰਦੇ ਆ, ਆਹ ਗਰੀਬ ਬੰਦਾ ਇਹਨੂੰ ਛੱਡ ਦਿੰਦੇ ਆ। ਤਾਂ ਜਿਹੜਾ ਫੈਸਲਾ ਕੁਨ ਤਾਕਤ ਵਾਲੇ ਬੰਦੇ ਨੇ, ਜੇ ਉਹਨਾਂ ਤੇ ਵੀ ਅਟੈਕ ਹੋ ਰਹੇ ਨੇ ਜਿਹੜੇ ਇਸ ਲੈਵਲ ਤੇ, ਫਿਰ ਵੀ ਉਹਨਾਂ ਨੂੰ ਸਮਝ ਕਿਉਂ ਨਹੀਂ ਆਉਂਦੀ ਇਹ ਗੱਲ? ਜਾਂ ਟੈਂਪਰੇਰੀ ਬਸ ਇੱਕ ਪੈਸੇ ਦਾ ਨਸ਼ਾ ਹੋ ਜਾਂਦਾ ਕਿ ਹਿੱਸੇਦਾਰੀ ਆਉਂਦੀ ਹੈ ਤੇ ਇਹਦੇ ਚ ਗਲਤਾਨ ਲਓ। ਐਡੀ ਤਾਂ ਮਾਨਸਿਕਤਾ ਫਿਰ ਬ੍ਰੇਨ ਡੈਡ ਹੀ ਹੋ ਸਕਦੀ ਹੈ। ਮਤਲਬ ਇੱਕ ਜਿਹੜੀ ਸੰਵੇਦਨਾ ਹੁੰਦੀ ਹੈ, ਜਾਂ ਤਾਂ ਤੁਹਾਡੇ ਤੇ ਚਲੋ ਨਾ ਅਸਰ ਕਰਦੀ ਹੋਵੇ, ਜਿਹੜੀ ਗੱਲ ਤੁਹਾਡੇ ਤੇ ਵੀ ਨਿੱਜੀ ਤੌਰ ਤੇ ਅਸਰ ਕਰਦੀ ਹੈ, ਉਹਦੇ ਬਾਰੇ ਤਾਂ ਸੋਚਣਾ ਜ਼ਰੂਰੀ ਹੋ ਹੀ ਜਾਂਦਾ ਹੈ ਨਾ ਇਨਸਾਨ ਦਾ।
ਸਰ ਹਮੀਰ ਸਿੰਘ, ਇਹ ਬਹੁਤ ਹੀ ਦੁਖਦਾਈ ਪਹਿਲੂ ਹੈ ਵੀ ਅੱਜ ਦੀ ਰਾਜਨੀਤੀ ਵਿੱਚ ਸਾਰਾ ਉਥਲ ਪੁਥਲ ਹੋ ਗਿਆ, ਪੈਮਾਨੇ ਹੀ ਬਦਲ ਗਏ, ਜਿਹੜੇ ਸੀ ਮਿਆਰ ਸੀ ਉਹ ਬਦਲ ਗਏ। ਪੋਲੀਟੀਕਲ ਲੋਕਾਂ ਦਾ ਕੋਈ ਕਰੈਕਟਰ ਨਹੀਂ ਰਿਹਾ। ਔਰ ਜਦੋਂ ਇਲੈਕਸ਼ਨ ਆਉਂਦੀ ਹੈ, ਜਦੋਂ ਟਿਕਟਾਂ ਦਿੱਤੀਆਂ ਜਾਂਦੀਆਂ ਤਾਂ ਵੀ ਇਹ ਦੇਖ ਕੇ ਦਿੱਤੀਆਂ ਜਾਂਦੀਆਂ ਪੈਸਾ ਕਿੰਨਾ ਖਰਚੂ, ਪੈਸਾ ਇੱਕ ਕੁਆਲੀਫਿਕੇਸ਼ਨ ਹੋ ਗਈ। ਦੂਸਰਾ ਉਹ ਸਾਡੇ ਪ੍ਰਤੀ ਵਫਾਦਾਰ ਰਹੂ, ਅਸੀਂ ਸੁਆਹ ਕਰੀਏ ਖੇਹ ਕਰੀਏ ਇਹ ਸਾਡੇ ਨਾਲ ਖੜੂ ਔਖੇ ਵੇਲੇ, ਇਹ ਦੋ ਚੀਜ਼ਾਂ ਤੇ ਉਹ ਟਿਕਟ ਦਿੰਦੇ ਨੇ। ਫਿਰ ਜਿਹੜਾ ਬੰਦਾ ਪੈਸਾ ਖਰਚਦਾ ਹੈ ਉਹ ਇੱਕ ਨਵੀਂ ਕਿਸਮ ਦੇ ਵਪਾਰ ਚ ਆਉਂਦਾ। ਪੋਲਿਟਿਕਸ ਅੱਜ ਕੋਈ ਸੇਵਾ ਨਹੀਂ ਰਹੀ, ਇਹ ਵਪਾਰ ਬਣ ਗਿਆ। ਲੋਕੀ ਪਹਿਲਾਂ ਇਨਵੈਸਟਮੈਂਟ ਕਰਦੇ ਆ, ਇਲੈਕਸ਼ਨ ਹੋ ਜਾਂਦੀ ਹੈ, ਜਿੱਤ ਕੇ ਉਹਦੇ ਬਾਅਦ ਪੈਸੇ ਕਮਾਉਣ ਵਾਲੇ ਪਾਸੇ ਲੱਗ ਜਾਂਦੇ ਆ। ਔਰ ਇਹੋ ਵਜ੍ਹਾ ਹੈ ਕਿ ਜਿਹੜਾ ਸਟਾਫ ਅੱਜ ਆ ਰਿਹਾ ਹੈ ਉਹਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ, ਨਾ ਲੋਕਾਂ ਦੇ ਇਸ਼ੂਜ਼ ਦੇ ਉੱਤੇ ਉਹਦੀ ਕੋਈ ਕੰਸੰਟ੍ਰੇਸ਼ਨ ਹੁੰਦੀ ਹੈ ਔਰ ਕੈਰੈਕਟਰ ਉਹਨਾਂ ਦਾ ਕੋਈ ਰਿਹਾ ਨਹੀਂ।
ਕੋਈ ਨੈਸ਼ਨਲ ਕਰੈਕਟਰ ਨਹੀਂ ਹੈ, ਕਿਸੇ ਨੂੰ ਲੋਕਾਂ ਦੀ ਕੋਈ ਚਿੰਤਾ ਨਹੀਂ, ਦੇਸ਼ ਦੇ ਭਵਿੱਖ 'ਚ ਕੀ ਹੋਏਗਾ ਕਿਸੇ ਨੂੰ ਕੋਈ ਚਿੰਤਾ ਨਹੀਂ, ਭਵਿੱਖ ਦੇ ਉੱਤੇ ਕਿਸੇ ਦੀ ਉਂਗਲ ਨਹੀਂ। ਔਰ ਜਿਹੜੇ ਇਦਾਂ ਦੀ ਸਥਿਤੀ 'ਚ ਅਸੀਂ ਇਕੱਲਾ ਆਪਾਂ ਅੱਜ ਵਾਲੇ ਰੂਲਿੰਗ ਪਾਰਟੀ ਪੰਜਾਬ ਦੀ ਨੂੰ ਨਾ ਦੇਖੀਏ, ਤੁਸੀਂ ਕਿਸੇ ਪੋਲੀਟੀਕਲ ਪਾਰਟੀ 'ਚ ਨਿਗਾਹ ਮਾਰ ਲਓ, ਸਾਰੇ ਪਾਸੇ ਇਹਨੂੰ ਇੱਕ ਬਿਜ਼ਨਸ ਦੇ ਤੌਰ ਤੇ ਲਿਆ ਜਾ ਰਿਹਾ। ਕੋਈ ਲੋਕਾਂ ਦੀ ਚਿੰਤਾ ਨਹੀਂ ਕਰਦਾ, ਲੋਕ ਮਰ ਰਹੇ ਨੇ, ਮਰ ਰਹੇ ਨੇ। ਲੋਕਾਂ ਦਾ ਵੀ ਕਰੈਕਟਰ ਬਦਲ ਗਿਆ। ਲੋਕੀ ਜਦੋਂ ਵੋਟਾਂ ਆਉਂਦੀਆਂ ਕੋਈ ਸ਼ਰਾਬ ਦੇ ਵੱਟੇ ਵੋਟ ਦੇ ਦਿੰਦਾ ਹੈ, 5-5 ਹਜ਼ਾਰ ਰੁਪਈਆ ਵੋਟ ਦੀ ਕੀਮਤ ਪੈਂਦੀ ਹੈ। ਜੇ ਘਰ 'ਚ 10 ਮੈਂਬਰ ਨੇ 50,000 ਰਕਮ ਉਹਨੂੰ ਬਹੁਤ ਵੱਡੀ ਲੱਗਦੀ ਹੈ, ਉਹ ਕਹਿੰਦੇ ਸਾਰਾ ਟੱਬਰ ਪਾ ਦਿਓ ਵੋਟਾਂ, 50,000 ਰੁਪਈਆ ਆਪਾਂ ਨੂੰ ਆ ਗਿਆ। 5 ਸਾਲ ਕੀ ਹੋਏਗਾ, ਫਿਊਚਰ ਦਾ ਕੀ ਹੋਏਗਾ, ਇਹ ਕਿਸੇ ਨੂੰ ਚਿੰਤਾ ਨਹੀਂ। ਇਸੇ ਵਜ੍ਹਾ ਕਰਕੇ ਅਸੀਂ ਅੱਜ ਸਜ਼ਾ ਜਿਹੜੀ ਹੈ ਭੁਗਤ ਰਹੇ ਹਾਂ। ਹੁਣ ਤੁਸੀਂ ਦੱਸੋ, ਐਡੀ ਵੱਡੀ ਆਫਤ ਹੈ ਜਿਨ੍ਹਾਂ ਲੋਕਾਂ ਦੀ, ਜਿਹੜੇ ਕਿਸਾਨਾਂ ਦੀ ਕਣਕ ਸਾਰੀ ਤਬਾਹ ਹੋ ਗਈ, ਜਿਨ੍ਹਾਂ ਦੇ ਡੇਅਰੀ ਫਾਰਮਰਾਂ ਦੇ ਸ਼ੈੱਡ 7-7 8-8 10-10 ਲੱਖ ਰੁਪਏ ਦੇ ਸ਼ੈੱਡ ਡਿੱਗ ਪਏ, ਜਿਹੜੇ ਕਿਸਾਨ ਦਾ ਘਰੇ ਡਿੱਗ ਪਿਆ, ਉਹ ਕਿੱਥੋਂ ਲਿਆਊਗਾ ਪੈਸਾ ਉਹਨੂੰ ਨਵੇਂ ਸਿਰੇ ਪੈਰਾਂ ਸਿਰ ਹੋਣ ਲਈ? ਕਮ ਸੇ ਕਮ ਦੋ ਪੀੜ੍ਹੀਆਂ ਤਾਂ ਉਹਨੇ ਪੈਰਾਂ ਸਿਰ ਹੋਣਾ ਹੀ ਨਹੀਂ, ਕਿਉਂਕਿ ਫੇਰ ਉਹੀ ਸਥਿਤੀ ਉੱਥੇ ਹੀ ਆ ਜਾਂਦੀ ਹੈ ਜਿਹੜੀ ਕਾਸਟ ਕੈਲਕੂਲੇਸ਼ਨ ਵੇਲੇ ਜਦੋਂ ਸੀਏਸੀਪੀ ਦੇ ਹੱਥ ਬੰਨੇ ਨੇ, ਉਹਨੂੰ ਕਿਹਾ ਗਿਆ ਵੀ ਤੁਸੀਂ ਜਦੋਂ ਕਾਸਟ ਕੈਲਕੂਲੇਸ਼ਨ ਕਰਨੀਆਂ ਨੇ, ਐਮਐਸਪੀ ਰਿਕਮੈਂਡ ਕਰਨੀ, ਉਹ ਤੋਂ ਪਹਿਲਾਂ ਖਿਆਲ ਰੱਖਣਾ ਜਿਹੜੀ ਰਿਕਮੈਂਡ ਕਰਨ ਵਾਲੇ ਐਮਐਸਪੀ, ਉਹਦੇ ਨਾਲ ਕਾਸਟ ਆਫ ਲਿਵਿੰਗ ਨਾ ਵਧੇ। ਹੁਣ ਡੀਜ਼ਲ ਦਾ ਰੇਟ ਵਧ ਗਿਆ, ਉਹਦੇ ਨਾਲ ਟਰਾਂਸਪੋਰਟ ਕਾਸਟ ਵਧ ਗਈ, ਉਹਦੇ ਨਾਲ ਮਹਿੰਗਾਈ ਹੋ ਗਈ। ਸਜ਼ਾ ਤੁਸੀਂ ਕਿਸਾਨ ਨੂੰ ਦਿਓਗੇ, ਉਹਦੀ ਕਾਸਟ ਕੈਲਕੂਲੇਸ਼ਨ 'ਚ ਗੜਬੜ ਕਰੋਗੇ ਤੁਸੀਂ ਜੀ, ਇੰਡਸਟਰੀਅਲ ਕਾਸਟ ਸਟਰਕਚਰ ਤੇ ਇਹਦਾ ਮਾੜਾ ਅਸਰ ਨਾ ਹੋਵੇ, ਇੰਪੋਰਟ ਐਕਸਪੋਰਟ ਪ੍ਰਭਾਵਿਤ ਨਾ ਹੋਵੇ ਜੀ, ਤੁਸੀਂ ਇੰਟਰਨੈਸ਼ਨਲ ਪ੍ਰਾਈਸਿਸ ਦਾ ਖਿਆਲ ਰੱਖਣਾ। ਇਹ ਸਾਰੇ ਕੰਮ ਜਿਹੜੇ ਸਰਕਾਰਾਂ ਦੇ ਹੁੰਦੇ ਨੇ, ਉਹ ਤੁਸੀਂ ਸਿਰ ਦੀ ਕਿਸਾਨ ਦੇ ਸਿਰ ਸਾਰੀ, ਤੇ ਕਿਸਾਨ ਕਿਵੇਂ ਪੈਰਾਂ ਸਿਰ ਹੋ ਜਾਏਗਾ? ਔਰ ਮੈਨੂੰ ਤਾਂ ਯਾਦ ਆਉਂਦਾ ਹੈ ਡਾਕਟਰ ਜੌਹਲ ਦੀ 1986 ਦੀ ਰਿਪੋਰਟ, ਜਿਹਦੇ ਚ ਉਹਨਾਂ ਨੇ ਕਿਹਾ there is a continuous squeeze over real margin of profit of the farmers for more than a decade. 1986 ਦਾ ਮਤਲਬ 76 ਤੋਂ ਤੁਸੀਂ ਸ਼ੁਰੂ ਕਰਤਾ ਕਿਸਾਨ ਨੂੰ ਘੱਟ ਭਾਅ ਦੇ ਕੇ ਨਿਚੋੜਨਾ। ਫਿਰ ਘੁੰਮਣ ਕਮੇਟੀ ਦੀ ਰਿਪੋਰਟ 2008 ਚ ਆਈ, ਉਹਨਾਂ ਨੇ 66 67 ਤੋਂ 2007-8 ਤੱਕ ਕਣਕ ਤੇ ਝੋਨਾ ਦੋ ਫਸਲਾਂ ਨੂੰ ਸਟੱਡੀ ਕਰਕੇ ਰਿਪੋਰਟ ਦਿੱਤੀ ਸਰਕਾਰ ਨੂੰ। ਸਰਕਾਰੀ ਕਮੇਟੀ ਦੀ ਰਿਪੋਰਟ ਹੈ। ਉਹ ਕਹਿੰਦੇ ਨੇ ਵੀ ਇੰਨੇ ਸਮੇਂ 'ਚ ਕਣਕ ਤੇ ਝੋਨੇ 'ਚ ਇਕੱਲੇ ਪੰਜਾਬ ਦੇ ਕਿਸਾਨਾਂ ਦਾ 61,696 ਕਰੋੜ ਰੁਪਇਆ ਸਕਵੀਜ਼ ਕਰ ਲਿਆ। ਜੇ ਉਹਦੇ ਬਾਅਦ ਅੱਜ 8 ਤੋਂ ਬਾਅਦ 17 ਸਾਲ ਹੋਰ ਲੰਘ ਗਏ, ਇਹ 17 ਸਾਲ ਦਾ ਦੀ ਕਾਸਟ ਜਿਹੜੀਆਂ ਹੈਗੀਆਂ ਪ੍ਰਾਈਸਿਸ ਵੀ ਵਧੀਆਂ, ਜੇ ਤੁਸੀਂ ਵਰਕਆਊਟ ਕਰ ਲਓ ਤਾਂ ਇਹ ਸਾਰਾ 2 ਲੱਖ ਕਰੋੜ ਤੇ ਚਲਾ ਜਾਏਗਾ ਸਕਵੀਜ਼। ਪੰਜਾਬ ਦੇ ਕਿਸਾਨਾਂ ਸਿਰ 1,04,000 ਕਰੋੜ ਰੁਪਈਆ। ਇਹਦਾ ਮਤਲਬ ਬੜਾ ਸਿੱਧਾ ਹੈ ਵੀ ਸਰਕਾਰ ਦੀ ਪਾਲਿਸੀ ਨੇ ਕਿਸਾਨ ਨੂੰ ਕਰਜ਼ੇ 'ਚ ਫਸਾਇਆ। ਕਿਸਾਨ ਨੂੰ ਸਮਝ ਨਹੀਂ, ਕਿਸਾਨ ਉਹਨੂੰ ਪਤਾ ਨਹੀਂ ਵੀ ਉਹਦੇ ਨਾਲ ਕੀ ਹੁੰਦਾ ਹੈ, ਤੇ ਉਹਦਾ ਫਿਰ ਸਜ਼ਾ ਭੁਗਤੀ ਜਾਂਦਾ ਵਿਚਾਰਾ।
ਪਰ ਕੋਈ ਇਸ ਸਵਾਲ ਤੇ ਕੋਈ ਸਰਕਾਰ ਜਿਹਦੀ ਮਰਜ਼ੀ ਆ ਜਾਏ, ਉਹਦੀਆਂ ਕਾਸਟ ਕੈਲਕੂਲੇਸ਼ਨ ਦੇ ਤਰੀਕੇ ਤੇ ਉਹਦੀਆਂ CACP ਦੀਆਂ ਟਰਮਸ ਆਫ ਰੈਫਰੈਂਸ ਤੇ ਕੋਈ ਬੋਲਦਾ ਹੀ ਨਹੀਂ। ਸਾਡੇ ਪੋਲੀਟੀਸ਼ੀਅਨਾਂ ਨੂੰ ਨਹੀਂ ਪਤਾ, ਜਿਹੜੇ ਪਾਰਲੀਮੈਂਟ ਜਾਂਦੇ ਨੇ ਉਹ ਨਹੀਂ ਇਹ ਸਵਾਲ ਉਠਾਉਂਦੇ ਵੀ ਤੁਸੀਂ ਇੰਨੀ ਦੇਰ ਤੋਂ ਕਿਸਾਨ ਨੂੰ ਲੁੱਟਦੇ ਆਏ ਹੋ, ਇਹਨੂੰ ਬਦਲੋ। ਉਸੇ C2 50% ਦਾ ਸਵਾਮੀਨਾਥਨ ਕਮਿਸ਼ਨ ਦਾ ਜਿਹੜਾ ਫਾਰਮੂਲਾ ਹੈ, ਉਹਦੇ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਰੌਲਾ ਪਾਉਂਦੀਆਂ, ਪਰ ਜਿੰਨੀ ਦੇਰ ਤੱਕ CACP ਦਾ ਅਧਿਕਾਰ ਖੇਤਰ ਨਹੀਂ ਬਦਲੇਗਾ, ਉਹ C2 ਦੇ ਵਿੱਚ ਵੀ ਗੜਬੜ ਕਰ ਦੇਣਗੇ, ਫਿਰ ਉਹ ਫਿਰ ਕਿਹੜਾ ਭਾਅ ਠੀਕ ਦੇਣ ਲੱਗੇ ਨੇ। ਤਾਂ ਜਿੰਨੀ ਦੇਰ ਤੱਕ ਇਹ ਜਿਹੜੇ ਬੁਨਿਆਦੀ ਗੱਲਾਂ ਨੇ ਇਹ ਨਹੀਂ ਠੀਕ ਹੁੰਦੀਆਂ, ਇਹ ਬੁਨਿਆਦੀ ਗੱਲਾਂ ਕਰਨੀਆਂ ਜੇ ਕੋਈ ਠੀਕ ਸੋਚ ਵਾਲੇ, ਸੁਹਿਰਦ, ਸੂਝਵਾਨ, ਚੰਗੇ ਕੈਰੈਕਟਰ ਵਾਲੇ ਪੋਲੀਟੀਸ਼ੀਅਨ ਰਾਜ ਭਾਗ ਚ ਆਉਣਗੇ, ਸੱਤਾ ਚ ਹੋਣ, ਆਪੋਜੀਸ਼ਨ ਚ ਹੋਣ, ਜਿਹੜੇ ਪਾਰਲੀਮੈਂਟ ਚ, ਅਸੈਂਬਲੀ ਚ ਸਵਾਲ ਉਠਾਉਣ ਦੀ ਯੋਗਤਾ ਰੱਖਦੇ ਹੋਣ, ਜਿਹੜੇ ਉਸ ਸਵਾਲ ਦੇ ਉੱਤੇ ਪੂਰੀ ਡਿਟੇਲ ਚ ਬਹਿਸ ਕਰਨੀ ਜਾਣਦੇ ਹੋਣ, ਉਹ ਇਹੋ ਜਿਹੇ ਲੋਕਾਂ ਨੂੰ ਤਾਂ ਲੋਕ ਹੀ ਨਹੀਂ ਚੁਣ ਕੇ ਭੇਜਦੇ। ਤਾਂ ਫਿਰ ਉਹਦੀ ਸਜ਼ਾ ਤਾਂ ਮਿਲੇਗੀ ਨਾ। ਸਾਡੇ ਕੋਲ ਹੈ, ਸੰਵਿਧਾਨ ਵਿੱਚ ਸਭ ਕੁਝ ਹੈ, ਅਸੀਂ ਉਹਨੂੰ ਇੰਪਲੀਮੈਂਟੇਸ਼ਨ ਵੇਲੇ ਗੜਬੜ ਹੋ ਜਾਂਦੀ ਹੈ ਸਾਰੀ।